ਕਿਹੜਾ ਪਿੰਡ ਆ ਬਾਈ?
ਖਡੂਰ ਪਿੰਡ ਆ ਬਾਈ ਦਾ।
ਖਡੂਰ ਪਿੰਡ।
ਇੱਧਰ ਦਿਖਾ ਮਾੜਾ ਜਿਹਾ।
bains ਦੀ ਕੁੜੀ।
ਹਾਂ, bains ਦੀ ਕੁੜੀ ਸੀ ਉਹਨੇ ਚਾਹੇ ਲੱਖ ਰੁਪਏ ਪਟਾਕੇ।
ਹਾਂਜੀ।
ਹੈਗਾ ਦਿਓਲਾਂ ਦੇ ਮੁੰਡੇ, ਸਾਰਾ ਪਿੰਡ ਦਿਓਲਾਂ ਦਾ, ਇਹਨਾਂ ਸਾਰੇ ਪਿੰਡ ਰਲ ਕੇ ਚਾਹੇ 50,000 ਦੇ ਪਟਾਕੇ।
ਬਸ।
ਬਸ।
ਉਹਨੇ ਕੱਲੀ ਨੇ ਕਿੰਨੇ ਦੇ ਚਲਾਤੇ?
ਲੱਖ ਰੁਪਏ ਦੇ ਬਾਈ। ਇਹ ਤਾਂ ਪੈਕਿੰਗ ਵੀ ਉਹਦੀ, ਸਾਰਾ ਕੁਝ ਵੀਡੀਓ ਦੇ ਸਕਦੇ ਹੋ, ਕਿਰਨ ਬੈਂਸ ਤੇ ਆਈਡੀ ਉਹਦੀ।
ਕਿਰਨ ਬੈਂਸ YouTube ID ਦੱਸ ਵੀਰੇ।
YouTube ID ਮੈਨੂੰ ਪਤਾ ਨਹੀਂ ਬਾਈ, ਇੰਸਟਾ ਆਈਡੀ ਮੈਨੂੰ ਪਤਾ। ਕਿਰਨ ਬੈਂਸ ਉਹ ਲੱਖ ਰੁਪਏ ਦੇ ਪਟਾਕੇ ਚਲਾਇਆ ਉਹਨੇ ਸਾਰੇ।
ਇਹਨਾਂ ਨੇ ਸਾਰੀ ਜ਼ਿੰਦਗੀ 'ਚ ਨਹੀਂ ਚਲਾਈ ਹੁੰਦੀ।
ਬਾਈ, ਨਹੀਂ, ਜਿੰਨੇ ਉਹਨਾਂ ਨੇ, ਜਿੰਨੇ ਸਾਰੇ ਪਿੰਡ ਨੇ ਚਲਾਉਣਾ, ਉਹਨਾਂ ਨੇ ਪਹਿਲਾਂ ਚਲਾ ਬੈਠੀ ਉਹ।
ਓਏ ਜਿੰਨੇ ਉਹਨੇ ਚਲਾਉਣੇ ਆ, ਉਹ ਤਾਂ ਪਹਿਲੇ ਹੀ ਚਲਾਈ ਬੈਠੇ, ਦੋ ਤਿੰਨ ਦਿਨ ਰੀਲਾਂ ਬਣਾਉਂਦੀ ਖਾਤਰ ਉਹਨੇ ਨਾਲ ਚਲਾ ਦੇ।
ਉਹਨਾਂ ਨੇ ਚੈੱਕ ਕਰੇ ਚਲਾ ਕੇ ਵੀ ਇਹ ਚੱਲਦੇ ਆ ਕਿ ਨਹੀਂ, ਹਾਲੇ ਚਲਾਉਣੇ ਆ।
ਜਾ ਓਏ, ਡੁੱਬ ਕੇ ਮਰ ਜਾ ਬੈ।
ਓਏ ਸਾਲੇ, ਸਾਡੇ ਤਾਂ ਪਿੰਡ ਦੀ ਸ਼ਾਨ ਆ, ਤੁਸੀਂ ਆਸੇ ਪਾਸੇ ਦੇਖੋ, ਪਿੰਡ ਵਾਲੇ ਕੋਈ ਬਰਾਬਰ ਹੀ ਨਹੀਂ ਹੈਗੇ ਉਹਦੇ।
ਆਪਾਂ ਨੂੰ ਅੱਜ ਪਤਾ ਲੱਗਿਆ ਵੀ ਇਹਨਾਂ ਦੀ ਪਿੰਡ ਦੀ ਕੁੜੀ ਆ। ਸਾਲੇ ਆਪਾਂ ਨੂੰ ਦੱਸਦੇ, ਆਪਾਂ ਸਾਰੇ ਜਣੇ ਰਲ ਕੇ ਉੱਥੇ ਚਲਾ ਲੈਂਦੇ।
ਹਾਂ, ਸਾਨੂੰ ਦੱਸ ਦਿੰਦੇ, ਹਾਂ।
ਆਪਾਂ ਰਲ ਕੇ ਉੱਥੇ ਚਲਾ ਲੈਂਦੇ, ਹਰ ਮੈਂ ਘਰੇ ਚਲਾ ਵੀ ਲੱਖ ਰੁਪਏ ਅਸੀਂ ਵੀ ਫੂਕ ਤੇ।
bains ਦੀ ਕੁੜੀ ਨੇ ਫੂਕਿਆ ਲੱਖ ਰੁਪਏ ਦਾ ਪਟਾਕਾ।
ਸਾਰੇ ਪਿੰਡ ਨੇ ਫੂਕਿਆ 50,000 ਦਾ ਪਟਾਕਾ।
ਦਿਓਲਾਂ ਦੇ ਮੁੰਡੇ ਨੂੰ ਮੂੰਹ ਤੇ ਚੱਕਣ ਜੋਗਾ ਨਹੀਂ ਛੱਡਿਆ। ਆਏ ਓਏ, ਹੁਣ ਖੱਟੀ ਜਿਹੀ ਸਮਾਈਲ ਘੋਲੀ ਜਾਂਦਾ, ਪਿੰਡ ਹੀ ਨਹੀਂ ਵੜਦਾ।
ਪਿੰਡ ਹੀ ਨਹੀਂ ਵੜਦਾ, ਅੱਧੀ ਰਾਤ ਹੋ ਗਈ ਕਹਿੰਦਾ।
ਸਾਨੂੰ ਜੋਧਾ ਵਾਲਿਆਂ ਨੇ ਦੱਸ ਦਿੰਦਾ ਸੀ, 2-2000 ਰੁਪਇਆ ਪਾ ਲੈਂਦੇ।
ਆ ਲੈ, ਹੋਰ ਦੱਸ, ਜੋਧਾ ਨੇ ਦੱਸ ਦੇਣਾ 100 ਆ ਕਿੰਨੇ ਜਾਣੇ ਆ ਹਨਾ? ਜੇ ਅਸੀਂ ਹਜ਼ਾਰ ਹਜ਼ਾਰ ਵੀ ਪਾਉਂਦੇ, bains ਦੀ ਕੁੜੀ ਤਾਂ ਉੱਤੇ ਜਾਣਾ ਸੀ। ਪਰ ਉਹਦੀ ਰੀਸ ਨਹੀਂ ਬਾਈ, ਹਨਾ?
ਕਿਹੜੀ ਆ ਝੋਟੀ?
ਝੋਟੀ ਕਾਹਦੀ?
ਓਏ ਝੋਟੀ ਨਹੀਂ, ਹਰਮਨ ਦੀ ਦੀਦੀ।
ਉਹਦੀ ਉਮਰ ਹਾਲੇ ਤਾਂ ਉਹਦੀ ਉਮਰ 16 ਸਾਲ ਆ, ਜਦੋਂ ਉੱਪਰ ਹੋਣਾ ਬਹੁਤ ਅੱਪ ਚਲਿਆ ਉਹਨੇ।
ਹਨਾ, ਸਹੀ ਗੱਲ ਆ ਬਾਈ। ਠੀਕ ਆ, ਅਗਲੀ ਬਲੌਗ ਕਰਦੀ ਐ ਐਵੇਂ ਕਰਕੇ, ਚੱਲ ਕੋਈ ਚੱਕਰ ਨਹੀਂ। bains ਦੀ ਬਲੌਗ ਬਣਾਉਂਦੀ ਆ। ਠੀਕ ਆ ਜੀ।
ਓਕੇ ਜੀ।
ਹੁਣ bains ਦੀ ਕੁੜੀ ਨੂੰ ਕੁਛ ਕਹਿਣਾ ਚਾਹੋਗੇ?
ਨਹੀਂ, ਜਮਾਂ ਹੀ ਨਹੀਂ।
ਸਾਰੇ ਪਿੰਡ ਲੱਸੀ
ਕਹਿਣ ਜੋਗਾ ਛੱਡਿਆ ਹੀ ਨਹੀਂ।
ਓਏ ਇਹਨਾਂ ਨੂੰ ਹੀ ਭੇਜ ਦੇ, ਦੋ ਚਾਰ ਪਟਾਕੇ ਮਾਰੇ ਹੋਣਗੇ ਤਾਂ ਦਰਾਂ ਮੂਹਰੇ ਸਾਰਾ ਕੁਝ ਤਾਂ ਇੱਜ਼ਤ ਰਹਿ ਜੂ।